ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਬੇ ਪੁੱਤ, ਤੂੰ ਇੰਨੀ ਫਿਕਰ ਕਿਉਂ ਕਰਦਾ ਆ? ਤੇਰੀ ਤਾਈ ਇੰਨੀ ਵੀ ਭੋਲੀ ਨਹੀਂ ਹੈਗੀ ਬਈ ਆਣ ਸਾਰ ਸਾਰਾ ਕੁਝ ਉਹਨੂੰ ਫੜਾ ਦੂ। ਆਪਣੀ ਗਗਨ ਹੈਗੀ ਹੈ ਨਾ, ਗਗਨ ਦੇ ਨਾਮ ਕਰਵਾਉਂ ਸਾਰਾ ਕੁਝ।
ਚੱਲ ਤਾਈ, ਜਿਵੇਂ ਤੈਨੂੰ ਠੀਕ ਲੱਗੇ ਉਵੇਂ ਕਰ ਲਾ।
ਚੱਲ ਚੰਗਾ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਕੋਈ ਇਹੋ ਜਿਹਾ ਮੁੰਡਾ ਲੱਭੇ ਨਾ ਤਾਂ ਨਿਗਾਹ 'ਚ ਰੱਖੀ।
ਕੋਈ ਨਾ ਤਾਈ, ਚੱਲ ਠੀਕ ਆ, ਮੈਂ ਚੱਲਦਾ। ਨਾਲੇ ਤਾਈ ਤੂੰ ਵੀ ਘਰੇ ਗੇੜਾ ਮਾਰ ਲਿਆ ਕਰ, ਕਦੇ ਗੇੜੀ ਨਹੀਂ ਮਾਰਿਆ।
ਹੋ ਪੁੱਤ, ਆ ਵੈਸੇ ਕੰਮ ਧੰਦਿਆਂ 'ਚ ਨਿਕਲਿਆ ਨਹੀਂ ਜਾਂਦਾ। ਕੋਈ ਗੱਲ ਨਹੀਂ, ਆਉਂਗੀ ਮੈਂ ਕੰਮ ਜੇ ਨਿਬੇੜ ਕੇ।
ਚੱਲ ਠੀਕ ਆ ਤਾਈ, ਮੈਂ ਚੱਲਦਾ ਹੁਣ।
ਚੱਲ ਚੰਗਾ। ਮੈਨੂੰ ਸਭ ਪਤਾ ਹੈ ਤੁਸੀਂ ਕੀ ਕਰਦੇ ਫਿਰਦੇ ਹੋ। ਆ ਜਿਹੜੀਆਂ ਸਕੀਮਾਂ ਤੁਸੀਂ ਘੜਦੇ ਫਿਰਦੇ ਹੋ ਨਾ, ਆ ਮੈਂ ਤੁਹਾਡੀਆਂ ਕਦੇ ਵੀ ਕਾਮਯਾਬ ਨਹੀਂ ਹੋਣ ਦੇਣੀਆਂ। ਦੇਖੀ ਜਾਇਓ ਅੱਗੇ ਕੀ ਬਣਦਾ। ਜੇ ਮੈਂ ਵੀ ਸ਼ਰੀਕ ਲਿਆ ਕੇ ਤੁਹਾਡੀ ਹਿੱਕ ਤੇ ਨਾ ਬਿਠਾਇਆ ਨਾ, ਤਾਂ ਮੈਨੂੰ ਵੀ ਪ੍ਰੀਤ ਕਿਹਨੇ ਕਹਿਣਾ ਹੈਗਾ।
ਨਿੱਕੀ, ਆ ਕੁਲਦੀਪ ਨੂੰ ਕੀ ਹੋਇਆ ਵਾ? ਐਵੇਂ ਨਹੀਂ ਜਿਵੇਂ ਕਿਸੇ ਗੱਲ ਦਾ ਗੁੱਸਾ ਹੋਇਆ ਹੁੰਦਾ ਇਹਨੂੰ।
ਹਾਂ ਦੀਦੀ, ਪਹਿਲਾਂ ਤਾਂ ਕਦੇ ਵੀਰਾ ਐਵੇਂ ਚੁੱਪਚਾਪ ਗਿਆ ਹੀ ਨਹੀਂ ਹੈਗਾ ਅੰਦਰ, ਅੱਜ ਪਤਾ ਨਹੀਂ ਕੀ ਹੋ ਰਿਹਾ ਵੀਰੇ ਨੂੰ।
ਚੱਲ ਤੂੰ ਐਵੇਂ ਕਰ, ਤੂੰ ਬੈਠ ਇੱਥੇ, ਮੈਂ ਕਰਕੇ ਆਉਣੀ ਆ ਗੱਲ।
ਭੈਣੇ, ਤੂੰ ਵੀਰੇ ਨੂੰ ਵੱਧ ਘੱਟ ਨਾ ਬੋਲ ਪਈ, ਕਿਤੇ ਉਹ ਹੋਰ ਗੁੱਸਾ ਕਰ ਲੇ।
ਨਹੀਂ ਨਹੀਂ, ਮੈਂ ਜਾਣਦੀ ਹਾਂ ਆਪਣੇ ਵੀਰੇ ਨੂੰ ਕਿਵੇਂ ਮਨਾਉਣਾ ਆ।
ਠੀਕ ਹੈ ਭੈਣੇ। ਲੈ, ਵੀਰੇ ਦਾ ਕੁਝ ਪਤਾ ਹੀ ਨਹੀਂ ਲੱਗਦਾ ਹੈਗਾ, ਮਿੰਟ 'ਚ ਤਾਂ ਠੀਕ ਹੋ ਜਾਂਦਾ, ਮਿੰਟ 'ਚ ਹੀ ਮੂੰਹ ਬਣਾ ਲੈਂਦਾ।
ਗੁਰਲੀਨ ਭੈਣੇ, ਤੂੰ ਇੱਥੇ ਕੋਈ ਕੰਮ ਸੀ?
ਨਹੀਂ ਬਾਈ, ਕੰਮ ਤਾਂ ਕੋਈ ਨਹੀਂ ਸੀ, ਬਸ ਤੇਰੇ ਨਾਲ ਉਂਝ ਇੱਕ ਗੱਲ ਕਰਨ ਆਈ ਸੀਗੀ।
ਗੱਲ ਕਰਨ ਆਈ ਆਂ? ਮੈਂ ਕੋਈ ਸਮਝਿਆ ਨਹੀਂ।
ਬਾਈ, ਅੱਜ ਮੈਂ ਤੇ ਨਿੱਕੀ ਬਾਹਰ ਬੈਠੀਆਂ ਸੀ। ਤੂੰ ਹਮੇਸ਼ਾ ਸਾਡੇ ਨਾਲ ਗੱਲਬਾਤ ਕਰਕੇ ਜਾਂਦਾ ਹੈ ਤੇ ਤੂੰ ਅੱਜ ਚੁੱਪਚਾਪ ਹੀ ਅੰਦਰ ਲੰਘ ਗਿਆ।
ਉਹ ਨਹੀਂ ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਸੋਚਿਆ ਦੋਵੇਂ ਗੱਲਾਂ ਕਰ ਰਹੀਆਂ ਨੇ, ਤਾਂ ਮੈਂ ਚੁੱਪ ਕਰਕੇ ਅੰਦਰ ਆ ਗਿਆ।
ਦੇਖ ਬਾਈ, ਗੱਲ ਨਾ ਟਾਲ, ਤੂੰ ਗੱਲ ਦੱਸ ਕੀ ਆ? ਤੇਰੀ ਭੈਣ ਹੈਗੀ ਆ ਤੇਰੇ ਦੁੱਖ ਸੁਣਨ ਨੂੰ।
ਉਹ ਤਾਂ ਭੈਣੇ ਬਾਹਰੇ ਖੜਾ ਸੀਗਾ, ਸਾਲਾ ਮੱਥੇ ਲੱਗ ਗਿਆ, ਜੀ ਕਰਦਾ ਸੀ ਜਾਨ ਤੋਂ ਮਾਰਦਾ ਉਹਨੂੰ।
ਦੇਖ ਬਾਈ, ਤੂੰ ਉਹ ਬੰਦੇ ਪਿੱਛੇ ਆਪਣਾ ਕਿਉਂ ਦਿਮਾਗ ਖਰਾਬ ਕਰਦਾ ਹੈ? ਉਹਦੇ ਬਾਰੇ ਤਾਂ ਕਦੀ ਮੈਂ ਨਹੀਂ ਸੋਚਿਆ ਜਿਸ ਦਿਨ ਦੀ ਇਸ ਘਰ 'ਚ ਮੈਂ ਆਈ ਹੋਈ ਆ।
ਬਸ ਉਹ ਗੱਲ ਕਰਕੇ ਦੱਸਤੀ, ਤਾਈਓ ਭੈਣੇ ਮੈਂ ਅੰਦਰ ਆ ਗਿਆ।
ਚੱਲ ਹੁਣ ਉਹਦੇ ਪਿੱਛੇ ਉਦਾਸ ਨਾ ਹੋ ਤੇ ਉੱਠ ਕੇ ਆਪਣਾ ਕੰਮ ਕਰ ਲਾ।
ਹਾਂ ਹਾਂ, ਤੂੰ ਠੀਕ ਕਹਿੰਦੀ ਆ ਭੈਣੇ, ਤੂੰ ਚੱਲ ਮੈਂ ਆਉਣਾ। ਹੁਣ ਮੈਂ ਗੁਰਲੀਨ ਨੂੰ ਕਿਵੇਂ ਦੱਸਾਂ ਕਿ ਮੇਰੇ ਦਿਮਾਗ 'ਚ ਕੀ ਚੱਲ ਰਿਹਾ ਹੈਗਾ?
ਮੇਰੇ ਦਿਮਾਗ 'ਚ ਤਾਂ ਉਹ ਗੱਲਾਂ ਚੱਲ ਰਹੀਆਂ ਨਾ ਜਿਹੜੀਆਂ ਕਦੇ ਨਿਕਲ ਵੀ ਨਹੀਂ ਸਕਦੀਆਂ। ਜਿਹੜੀ ਤਾਈ ਨੇ ਅੱਜ ਗੱਲ ਕਹੀ ਨਾ, ਇਹਨੇ ਤਾਂ ਮੇਰੇ ਕਾਲਜੇ ਨੂੰ ਅੱਗ ਲਾਤੀ। ਇੱਕ ਆ ਬਾਪੂ ਹੱਥ ਤੇ ਹੱਥ ਧਰੀ ਬੈਠਾ। ਕੁਲਦੀਪ ਸਿਆਂ, ਬਾਪੂ ਨੇ ਕੁਛ ਨਹੀਂ ਕਰਨਾ, ਇਹ ਤਾਂ ਹੁਣ ਤੈਨੂੰ ਆਪ ਹੀ ਕਰਨਾ ਪਊ, ਨਹੀਂ ਤਾਂ ਤੈਨੂੰ ਠੈਂਗਣ ਵੀ ਨਹੀਂ ਮਿਲਣਾ।
ਨਿੱਕੀ, ਉੱਪਰ ਕੱਪੜੇ ਸੁੱਕਣੇ ਪਏ ਨੇ, ਮੈਂ ਕੱਪੜੇ ਲਾਹ ਲਿਆਵਾਂ ਤੇ ਤੂੰ ਅੰਦਰੋਂ ਸਬਜ਼ੀ ਲੈ ਆ ਤੇ ਆਪਾਂ ਇਕੱਠੇ ਬਹਿ ਕੇ ਚੀਰ ਲੈਂਦੇ ਆ, ਠੀਕ ਆ?
ਗੁਰਲੀਨ,
ਆ ਹੁਣ ਕੌਣ ਆ ਗਿਆ? ਵੀਰਾ ਵੀ ਅੰਦਰ ਬੈਠਾ ਤੇ ਗੁਰਲੀਨ ਛੱਤ ਤੇ ਕੱਪੜੇ ਲਾਉਣ ਗਈ ਹੈ। ਚਲ ਮੈਂ ਦੇਖਦੀ ਆ ਕੌਣ ਆ।
ਗੁਰਲੀਨ।
ਹਾਂਜੀ, ਤੁਸੀਂ ਕੌਣ?
ਇਹ ਗੁਰਲੀਨ ਕਾ ਘਰ ਆ?
ਹਾਂਜੀ, ਇਹ ਗੁਰਲੀਨ ਕਾ ਹੀ ਘਰ ਹੈ।
ਮੈਂ ਉਹਦੀ ਫਰੈਂਡ ਰੀਤ ਹਾਂ।
ਅੱਛਾ ਅੱਛਾ, ਤੁਸੀਂ ਹੋ ਰੀਤ। ਕਦੇ ਕਦੇ ਗੁਰਲੀਨ ਦੀਦੀ ਨਾ ਤੁਹਾਡੀ ਗੱਲ ਕਰਦੀ ਹੁੰਦੀ ਹੈ।
ਹਾਂਜੀ
ਆਜੋ ਲੰਘੇ ਆਓ।
ਹਾਂਜੀ ਹਾਂਜੀ।
ਗੁਰਲੀਨ, ਗੁਰਲੀਨ, ਆ ਦੇਖ ਕੌਣ ਆਇਆ।
ਰੀਤ ਤੂੰ?
ਕਿਵੇਂ ਆ ਭੈਣੇ?
ਠੀਕ ਆ।
ਤੁਸੀਂ ਇੰਨੇ ਬੈਠੋ, ਗੱਲਾਂ ਕਰੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਹੈ ਦੀਦੀ।
ਕੀ ਗੱਲ ਰੀਤ, ਬੜੇ ਦਿਨਾਂ ਬਾਅਦ ਚੱਕਰ ਮਾਰਿਆ ਅੱਜ?
ਆਹੋ, ਮੈਂ ਸੋਚਿਆ ਮੇਰੀ ਸਹੇਲੀ ਤਾਂ ਭੁੱਲ ਹੀ ਗਈ, ਮੈਂ ਹੀ ਜਾ ਕੇ ਮਿਲ ਕੇ ਆਉਂਦੀ ਹਾਂ ਉਹਨੂੰ।
ਨਹੀਂ ਯਾਰ, ਬਸ ਤੈਨੂੰ ਐਵੇਂ ਹੀ ਲੱਗਦਾ, ਐਦਾਂ ਦੀ ਕੋਈ ਗੱਲ ਨਹੀਂ ਆ।
ਮੈਂ ਤਾਂ ਤੇਰੇ ਸਹੁਰੇ ਵੀ ਗਈ ਸੀ, ਉਹ ਕਹਿੰਦੇ ਅਸੀਂ ਕੋਈ ਗੁਰਲੀਨ ਨੂੰ ਨਹੀਂ ਜਾਣਦੇ।
ਰੀਤ, ਗੱਲ ਇਹ ਆ ਕਿ ਮੈਨੂੰ ਮੇਰੇ ਸਹੁਰਿਆਂ ਨੇ ਘਰੋਂ ਕੱਢ ਦਿੱਤਾ ਸੀ ਤੇ ਮੁੜ ਕੇ ਵੀਰ ਤੇ ਬਾਪੂ ਨੇ ਮੈਨੂੰ ਜਾਣ ਨਹੀਂ ਦਿੱਤਾ।
ਅੱਛਾ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ, ਨਾ ਤੂੰ ਮੈਨੂੰ ਕੋਈ ਫੋਨ ਮੈਸੇਜ ਕੀਤਾ ਤੇ ਉੱਪਰੋਂ ਮੈਡਮ ਦਾ ਫੋਨ ਵੀ ਬੰਦ ਆ ਰਿਹਾ ਸੀ।
ਰੀਤ, ਤੈਨੂੰ ਕੀ ਪਤਾ ਮੇਰੀ ਜ਼ਿੰਦਗੀ 'ਚ ਕੀ ਕੁਛ ਹੋਇਆ ਤੇ ਮੇਰੇ ਸਹੁਰਿਆਂ ਨੇ ਮੇਰੇ ਨਾਲ ਕੀ ਕੁਛ ਕੀਤਾ ਆ। ਬਸ ਮੈਂ ਗੁੱਸੇ ਦੇ ਵਿੱਚ ਆ ਕੇ ਫੋਨ ਵੀ ਤੋੜਤਾ ਤੇ ਸਿਮ ਵੀ ਤੋੜਤੀ।
ਆ ਲਓ ਚਾਹ।
ਗੱਲਾਂ ਮਾਰ ਲੂੰ ਬਸ।
ਬਸ ਉਦੋਂ ਦੀ ਮੈਂ ਆਣ ਕੇ ਇੱਥੇ ਬੈਠੀ ਆ, ਫਿਰ ਵੀਰੇ ਤੇ ਬਾਪੂ ਨੇ ਮੈਨੂੰ ਜਾਣ ਹੀ ਨਹੀਂ ਦਿੱਤਾ, ਇਸ ਕਰਕੇ ਫੋਨ ਬੰਦ ਆਂਦਾ ਸੀਗਾ।
ਨਹੀਂ ਭੈਣੇ, ਨਹੀਂ ਕੋਈ ਨਹੀਂ ਭੈਣੇ, ਤੂੰ ਟੈਨਸ਼ਨ ਨਾ ਲੈ, ਸਾਰਾ ਕੁਝ ਠੀਕ ਹੋ ਜੂ। ਹੂੰ। ਅੱਛਾ ਭੈਣੇ, ਤੇਰੇ ਨਾਲ ਤਾਂ ਬਹੁਤ ਮਾੜਾ ਹੋ ਗਿਆ, ਪਰ ਚੱਲ ਕੋਈ ਨਹੀਂ, ਜਿਹਨੇ ਪਾਈ ਆ ਕੱਟੂਗਾ ਵੀ ਉਹੀ। ਕੋਈ ਨਹੀਂ, ਤੂੰ ਹੌਸਲਾ ਰੱਖ।
ਉਹ ਬੱਲੇ ਰੀਤ, ਬੜੇ ਟਾਈਮ ਬਾਅਦ ਗੇੜਾ ਮਾਰਿਆ ਅੱਜ ਘਰ।
ਬਾਈ ਤੂੰ ਵੀ ਕਮਾਲ ਕਰਦਾ ਆ, ਜਦੋਂ ਮੇਰਾ ਵਿਆਹ ਹੀ ਹੋ ਗਿਆ ਸੀ ਤੇ ਇਹਨੇ ਇੱਥੇ ਕੀ ਕਰਨ ਆਉਣਾ ਸੀਗਾ? ਇਹ ਮੈਨੂੰ ਜਾਣਦੀ ਆ।
ਤੂੰ ਤਾਂ ਭੈਣੇ ਐਂ ਕਰੀਆਂ ਜਿਵੇਂ ਬਗਾਨੀ ਆ, ਇਹ ਵੀ ਤਾਂ ਆਪਣੀ ਆ, ਜਦੋਂ ਮਰਜ਼ੀ ਆਵੇ ਜਦੋਂ ਮਰਜ਼ੀ ਜਾਵੇ।
ਚੱਲ ਬਾਈ ਤੂੰ ਕੰਮ ਕਰ ਲੈ, ਬਹੁਤ ਟਾਈਮ ਬਾਅਦ ਆਈ ਆ, ਅਸੀਂ ਬੈਠ ਕੇ ਗੱਲਾਂ ਕਰ ਲਈਏ।
ਚੱਲ ਠੀਕ ਆ ਭੈਣੇ, ਕਰ ਲਓ ਫਿਰ ਗੱਲਾਂ।
ਨਹੀਂ ਗੁਰਲੀਨ, ਤੇਰਾ ਭਰਾ ਤਾਂ ਜਮਾ ਹੀ ਨਹੀਂ ਬਦਲਿਆ, ਉਹੀ ਸੁਭਾਅ ਚੱਕੀ ਫਿਰਦਾ ਆ।
ਨਹੀਂ ਰੀਤ, ਹਜੇ ਸੁਭਾਅ ਬਦਲਣ ਵਾਲੀ ਆਈ ਨਹੀਂ, ਜਦੋਂ ਆ ਗਈ ਨਾ ਆਪੇ ਲੋਟ ਆ ਜਾਊਗਾ।
ਆ ਗਿਆ ਮੇਰਾ ਪੁੱਤ?
ਹਾਂ ਮਾਂ, ਆ ਗਿਆ। ਮਾਂ, ਕੀ ਤੂੰ ਸਾਰਾ ਦਿਨ ਕੰਮ ਲਈ ਬੈਠੀ ਰਹਿਨੀ ਆ? ਕਦੇ ਆਰਾਮ ਵੀ ਕਰ ਲਿਆ ਕਰ ਬਿੰਦ।
ਓਹੋ ਪੁੱਤ, ਮੈਂ ਨਾ ਆਰਾਮ ਹੀ ਕਰਦੀ ਸੀ। ਮੈਂ ਪਈ ਪਈ ਨੇ ਸੋਚਾ, ਮੈਂ ਕਿਹਾ ਚੱਲ ਮੈਂ ਕੱਪੜਿਆਂ ਦੀ ਤਹਿ ਲਾ ਦਿੰਨੀ ਆ, ਐਨੀ ਨੂੰ ਗਗਨ ਵੀ ਆ ਜਾਊਗੀ। ਮੈਂ ਤਾਂ ਬਸ ਤੈਨੂੰ ਹੀ ਉਡੀਕਦੀ ਸੀ।
ਅੱਛਾ ਮਾਂ, ਐਡਮਿਸ਼ਨ ਕਰਵਾਇਆ ਹੀ ਮੈਂ, 10 ਤਰੀਕ ਤੋਂ ਕਲਾਸਾਂ ਲੱਗਣੀਆਂ ਸਟਾਰਟ ਹੋਣਗੀਆਂ।
ਅੱਛਾ ਪੁੱਤ, ਚਲੇ ਤਾਂ ਬਾਲੀ ਵਧੀਆ ਗੱਲ ਹੈ।
ਹਾਂ।
ਤੂੰ ਨਾ ਆਪਦੀ ਪੜ੍ਹਾਈ ਵੱਲ ਧਿਆਨ ਦੇ। ਆਹ ਘਰ ਦੇ ਕੰਮਾਂ ਦਾ ਕੀ ਹੈ ਪੁੱਤ, ਇਹ ਤਾਂ ਸਾਰੀ ਉਮਰ ਕਰਨੇ ਨੇ। ਇੱਕ ਵਾਰੀ ਪੜ੍ਹ ਲਿਖ ਕੇ ਕੋਈ ਨੌਕਰੀ ਮਿਲ ਗਈ ਨਾ, ਫਿਰ ਘਰੇ ਕੰਮ ਵਾਲੀ ਰੱਖ ਲਈ ਪਵਾਂ।
ਨੌਕਰੀ ਤਾਂ ਜਦੋਂ ਮਿਲੂਗੀ ਦੇਖੀ ਜਾਊਗੀ। ਤੂੰ ਇਹ ਦੱਸ, ਖਾਣੇ 'ਚ ਕੀ ਬਣਾਇਆ?
ਅਕੇ ਖਾਣੇ 'ਚ ਕੀ ਬਣਾਇਆ? ਜਿਹੜਾ ਕੁਛ ਪੁੱਤ ਤੜਕੀ ਬਣਿਆ ਸੀ ਉਹੀ ਕੁਛ ਪਿਆ। ਹੋਰ ਦੱਸ ਮੈਂ ਕੀ ਅੱਡੀ ਸਪੈਸ਼ਲ ਬਣਾਉਣ ਲੱਗੀ ਸੀ ਕੁਛ?
ਮੈਨੂੰ ਪਹਿਲਾਂ ਹੀ ਪਤਾ ਸੀ ਵੀ ਘਰੇ ਜਾ ਕੇ ਨਾ ਇਹੀ ਸੁਣਨ ਨੂੰ ਮਿਲੂਗਾ ਵੀ ਸਵੇਰ ਵਾਲਾ ਹੀ ਪਿਆ ਖਾਣੇ 'ਚ। ਮੈਂ ਆਪਣੇ ਆਪ ਹੀ ਕੁਝ ਬਣਾ ਲੈਂਦੀ ਆ ਮੇਰੇ ਖਾਣ ਨੂੰ।
ਗਗਨ?
ਮੈਨੂੰ ਨਹੀਂ ਪਸੰਦ।
ਕੀ ਗੱਲ, ਮੂਡ ਜਿਹਾ ਕਾਹਤੋਂ ਬਣਾ ਲਿਆ ਤੈਂ?
ਉਹ ਮੰਮੀ, ਮੇਰਾ ਦਿਲ ਨਹੀਂ ਕਰਦਾ ਉਹ ਖਾਣ ਨੂੰ, ਜਿਹੜਾ ਕੋਈ ਤੁਸੀਂ ਬਣਾਉਣੇ ਆ ਉਹੀ ਰੋਜ਼ ਦੀਆਂ ਚੀਜ਼ਾਂ।
ਫਿਰ ਕੋਈ ਨਾ ਪੁੱਤ, ਤੂੰ ਮੈਨੂੰ ਦੱਸ ਦੇ, ਮੈਂ ਉਹੀ ਚੀਜ਼ ਬਣਾ ਦਿੰਨੀ ਆ ਜਿਹੜੀ ਤੂੰ ਖਾਣੀ ਹੈ।
ਰਹਿਣ ਦਿਓ ਬਸ, ਤੁਸੀਂ ਕੰਮ ਕਰ ਲਓ, ਮੈਂ ਆਪੇ ਬਣਾ ਲੂੰਗੀ।
ਚੱਲ ਚੰਗਾ।
ਆਉਣਾ ਤਾਂ ਰੀਤ ਨੇ ਏਸੀ ਗਲੀ ਆ, ਕਿੰਨਾ ਟਾਈਮ ਹੋ ਗਿਆ, ਘਰੇ ਤਾਂ ਗੱਲ ਨਹੀਂ ਕਰਨ ਦਿੱਤੀ ਪਿਆਰ ਦੀ ਭੈਣ ਨੇ। ਚੱਲ ਉਰੇ ਤਾਂ ਮੈਂ ਗੱਲ ਕਰਕੇ ਹੀ ਰਹੂੰ, ਨਾਲੇ ਉਰੇ ਕਿਹੜਾ ਮੈਨੂੰ ਰੋਕਣ ਵਾਲਾ ਕੋਈ। ਓਹੋ, ਉਹ ਰੀਤ ਨਹੀਂ, ਉਹ ਤਾਂ ਮੇਰੀ ਜਾਨ ਆ, ਜਾਨ ਆ।
ਅੱਛਾ, ਇਹ ਮੇਰੇ ਕਰਕੇ ਘਰ ਤੋਂ ਬਾਹਰ ਆਇਆ ਸੀ। ਇਹ ਬੰਦਾ ਨਹੀਂ ਕਦੇ ਸੁਧਰਨ ਵਾਲਾ। ਚੱਲ ਛੱਡ ਰੀਤ, ਤੂੰ ਕੀ ਲੈਣਾ।
ਲੈ ਆਹ ਆ ਗਈ ਰੀਤ। ਹੋਰ ਰੀਤ, ਕੀ ਗੱਲ, ਚੁੱਪ ਕਰਕੇ ਲੰਘ ਰਹੀ ਆ? ਅੱਜ ਨਹੀਂ ਗੱਲ ਕਰਨੀ?
ਉਹ ਤੂੰ ਮੇਰਾ ਰਾਹ ਛੱਡ, ਇਹ ਨਾ ਹੋਵੇ ਕਿਤੇ ਮੈਂ ਤੇਰਾ ਜਲੂਸ ਕੱਢ ਦਵਾਂ ਇੱਥੇ ਹੀ।
ਉਹ ਖੰਡ, ਤੂੰ ਤਾਂ ਗੁੱਸਾ ਕਰੀ ਜਾਂਦੀ ਆ, ਮੈਂ ਤਾਂ ਨਾਲੇ ਤੈਨੂੰ ਪਿਆਰ ਕਰਦਾ।
ਪਰ ਮੈਂ ਤੈਨੂੰ ਕੋਈ ਪਿਆਰ ਨਹੀਂ ਕਰਦੀ। ਤੇਰੀ ਭੈਣ ਦੇ ਲਿਹਾਜ਼ ਕਰਕੇ ਤੈਨੂੰ ਛੱਡ ਦਿੰਨੀ ਆ ਮੈਂ ਹਰ ਵਾਰ।
ਉਹਦੀ ਲਿਹਾਜ਼ ਫਿਰ ਇੱਕ ਹੋਰ ਰੱਖ ਲਓ, ਫਿਰ ਬਣ ਜਾਓ ਉਹਦੀ ਭਾਬੀ।
ਕੁਲਦੀਪ, ਇਹ ਸੁਪਨਾ ਤੇਰਾ ਕਦੇ ਨਹੀਂ ਪੂਰਾ ਹੋ ਸਕਦਾ, ਤੂੰ ਉਹਨੂੰ ਆਪਣੇ ਦਿਮਾਗ ਚੋਂ ਕੱਢ ਦੇ।
ਸੁਪਨਾ, ਉਹ ਸੁਪਨਾ ਤਾਂ ਪੂਰਾ ਕਰਕੇ ਹਟੂੰ, ਤੈਨੂੰ ਪਿਆਰ ਕਰਦਾ, ਐਵੇਂ ਕਿਵੇਂ ਭੁੱਲ ਜਾ।
ਤੈਨੂੰ ਲਾਸਟ ਵਾਰ ਪੁੱਛ ਰਹੀ ਆ, ਮੇਰਾ ਰਾਹ ਛੱਡਣਾ ਕਿ ਨਹੀਂ? ਤੇਰਾ ਉਹ ਜਲੂਸ ਕੱਢੂੰ, ਸਾਰੀ ਉਮਰ ਯਾਦ ਰੱਖੂੰਗਾ ਤੂੰ।
ਤੈਨੂੰ ਕੀ ਲੱਗਦਾ ਰੀਤ, ਤੂੰ ਮੈਥੋਂ ਐਂ ਖਹਿੜਾ ਛਡਾ ਲੇਂਗੀ? ਇੱਕ ਨਾ ਇੱਕ ਦਿਨ ਤਾਂ ਤੇਥੋਂ ਹਾਂ ਕਰਵਾਉਣੀ, ਜੇ ਨਾ ਹਾਂ ਕਰਵਾਈ ਨਾ ਤਾਂ ਮੈਨੂੰ ਵੀ ਕੇੜੀ ਨਾ ਆਖੀ।
ਉਹ ਸੱਚ, ਜਿਹੜੀ ਗੱਲ ਮੈਂ ਗਗਨ ਨਾਲ ਕਰਨੀ ਸੀ ਉਹ ਤਾਂ ਮੈਂ ਭੁੱਲੇ ਗਈ। ਗਗਨ ਪੁੱਤ, ਆ ਬਾਹਰ ਆਈ ਮੜਾ ਜਾ।
ਹਾਂ ਮਾਂ, ਕੀ ਹੈ? ਬਿੰਦ ਨਹੀਂ ਅੰਦਰ ਬੈਠਣ ਦਿੰਦੀ ਹੈਗੀ, ਉਹਦੀ ਬਾਜਾ ਮਾਰਨ ਲੱਗ ਜੂਗੀ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਨਾ ਤੈਨੂੰ ਇੱਕ ਗੱਲ ਦੱਸਣੀ ਸੀ, ਉਹ ਮੈਂ ਭੁੱਲ ਗਈ। ਫੇਰ ਕੀ ਹੋ ਗਿਆ ਜੀ ਤੂੰ ਦੁਬਾਰੇ ਆ ਗਈ?
ਹਾਂ ਦੱਸ ਕੀ ਹੈ?
ਮੈਂ ਤੈਨੂੰ ਪੁੱਤ ਐਂ ਕਹਿੰਦੀ ਸੀ, ਮੈਂ ਨਾ ਬੈਠੀ ਬੈਠੀ ਨੇ ਸੋਚਿਆ ਵੀ ਆਪਾਂ ਕੁਲਦੀਪ ਦਾ ਰਿਸ਼ਤਾ ਨਾ ਕਰਵਾ ਦਿੰਨੇ ਆ।
ਲੈ ਆਹੋ, ਤੇਰੇ ਹੱਥੋਂ ਲੈਣਗੇ ਉਹ ਰਿਸ਼ਤਾ, ਜਿਵੇਂ ਪਹਿਲਾਂ ਗੁਰਲੀਨ ਦਾ ਲੈ ਲਿਆ ਤੇਰੇ ਹੱਥੋਂ, ਹੁਣ ਉਹ ਕੁਲਦੀਪ ਵਾਸਤੇ ਲੈ ਲੈਣਗੇ।
ਓਹੋ ਪੁੱਤ, ਰਿਸ਼ਤਾ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦੀ ਮਰਜ਼ੀ ਹੈ, ਪਰ ਆਪਾਂ ਗੱਲ ਕਰਕੇ ਤਾਂ ਦੇਖ ਲੈਂਦੇ ਆ, ਗੱਲ ਕਰਨ 'ਚ ਕੀ ਹਰਜ ਹੈ?
ਉਹ ਤਾਂ ਠੀਕ ਆ ਮਾਂ, ਪਰ ਇਹ ਤਾਂ ਦੱਸ ਰਿਸ਼ਤਾ ਕਰਵਾਏਂਗੀ ਕਿਹਦਾ, ਕਿਹੜੀ ਕੁੜੀ ਆ ਉਹ?
ਉਹ ਪੁੱਤ, ਉਹ ਮੇਰੀ ਮਾਸੀ ਦੀ ਦਰਾਣੀ ਦੀ ਕੁੜੀ ਹੈ ਨਾ ਜਿਹੜੀ, ਉਹਦਾ ਰਿਸ਼ਤਾ ਕਰਵਾਉਣਾ ਹੈ। ਮੇਰੀ ਮਾਸੀ ਦਾ ਫੋਨ ਆਇਆ ਸੀ, ਕਹਿੰਦੀ ਜੇ ਤੁਹਾਡੀ ਕੋਈ ਨਿਗਾਹ 'ਚ ਹੈਗਾ ਵਧੀਆ ਰਿਸ਼ਤਾ ਤਾਂ ਤੁਸੀਂ ਕਰਵਾ ਦਿਓ।
ਅੱਛਾ, ਉਹ ਪਿੰਕੀ?
ਹਾਂ ਹਾਂ ਪੁੱਤ, ਪਿੰਕੀ ਦਾ ਹੀ ਕਰਵਾਉਣਾ ਹੈ।
ਮੰਮੀ ਕੁੜੀ ਤਾਂ ਬਹੁਤ ਵਧੀਆ, ਸਿਆਣੀ ਵੀ ਆ, ਕੰਮਕਾਰ ਵੀ ਸਾਰਾ ਕਰ ਲੈਂਦੀ ਆ। ਚੱਲ ਵਧੀਆ ਗੱਲ ਐ ਜੇ ਮੰਨ ਜਾਣ ਤਾਂ।
ਓਹੋ ਪੁੱਤ, ਉਹ ਤਾਂ ਹੁਣ ਜਾ ਕੇ ਪਤਾ ਲੱਗੂਗਾ ਵੀ ਮੰਨਣਗੇ ਜਾਂ ਨਹੀਂ। ਮੈਂ ਤਾਂ ਐਂ ਕਹਿੰਦੀ ਸੀ ਜੇ ਤੂੰ ਵਿਹਲੀ ਐ ਤਾਂ ਆਪਾਂ ਜਾ ਚੱਲਦੇ ਆਂ।
ਲੈ ਮਾਂ, ਮੈਂ ਭਲਾ ਘਰੇ ਕੀ ਕਰਨਾ, ਮੈਂ ਤਾਂ ਵਿਹਲੀ ਹੋਈ ਆ। ਨਾਲੇ ਬਹੁਤ ਦਿਨ ਹੋ ਗਏ ਮੈਂ ਗੁਰਲੀਨ ਨੂੰ ਮਿਲ ਕੇ ਨਹੀਂ ਆਈ ਹੈਗੀ, ਨਾਲੇ ਮੈਂ ਉਹਨੂੰ ਮਿਲ ਆਉਂਗੀ। ਚੱਲ ਚੱਲ ਵੜਦੀ ਆਂ ਆਪਾਂ।
ਚੱਲ ਪੁੱਤ, ਆ ਕੱਪੜੇ ਜੇ ਰੱਖਦਾ ਮੈਂ।
ਆ ਰੱਖ।
ਲੈ ਆ ਜਾ ਪੁੱਤ, ਹੋ ਬੈਠੀ ਹੈ ਗੁਰਲੀਨ ਵੀ।
ਹਾਂਜੀ ਡੈਡੀ, ਮੈਂ ਬਾਅਦ ਚੋਂ ਕਰਦੀ ਹਾਂ, ਤਾਈ ਹੁਣੀ ਆਏ ਹੋਏ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਆ ਗੁਰਲੀਨ?
ਸਤਿ ਸ਼੍ਰੀ ਅਕਾਲ। ਹਾਂਜੀ ਠੀਕ, ਬਹਿ ਜਾਓ।
ਹੋਰ ਦੱਸ ਪੁੱਤ, ਕਿਵੇਂ ਠੀਕ ਰਹਿਨੀ ਐ?
ਹਾਂਜੀ ਠੀਕ ਹੈ ਤਾਈ ਜੀ, ਬਸ ਤੁਹਾਨੂੰ ਪਤਾ ਹੀ ਆ।
ਚੱਲ ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲਿਆ ਕਰ, ਸਭ ਕੁਝ ਠੀਕ ਹੋ ਜਾਊਗਾ।
ਇਹ ਤਾਂ ਕਹਿਣ ਦੀਆਂ ਗੱਲਾਂ ਨੇ ਤਾਈ, ਠੀਕ ਹੋਣ ਨੂੰ ਕਦੋਂ ਠੀਕ ਹੁੰਦਾ ਆ, ਬਸ ਮਨ ਨਹੀਂ ਖੜਦਾ ਥੋੜੇ ਟਾਈਮ ਲਈ।
ਪੁੱਤ ਮਨ ਤਾਂ ਖੜਾਉਣਾ ਪੈਂਦਾ ਹੈ। ਆਪ ਤੋਂ ਛੋਟੇ ਨੂੰ ਦੇਖ ਕੇ ਟਾਈਮ ਪਾਸ ਹੁੰਦਾ ਆ। ਸਾਡੇ ਵੱਲ ਦੇਖ ਲੈ, ਨਾ ਕੋਈ ਅੱਗੇ ਨਾ ਪਿੱਛੇ, ਫਿਰ ਵੀ ਅਸੀਂ ਜਿਉਂ ਹੀ ਜਾਂਦੇ ਆ, ਟਾਈਮ ਤਾਂ ਪਾਸ ਕਰੀ ਜਾਂਦੇ ਆ ਨਾ।
ਤੂੰ ਬਹੁਤੀ ਟੈਨਸ਼ਨ ਨਾ ਲਿਆ ਕਰ ਗੁਰਲੀਨ, ਨਾਲੇ ਜਿਹੜਾ ਕੁਛ ਕਰਮਾਂ 'ਚ ਨਹੀਂ ਹੁੰਦਾ ਨਾ, ਉਹ ਤੈਨੂੰ ਪਤਾ ਉਹ ਕਿਵੇਂ ਮਿਲ ਸਕਦਾ। ਜੋ ਹੋਣਾ ਸੀ ਉਹ ਤਾਂ ਹੋ ਗਿਆ।
ਗੁਰਲੀਨ ਪੁੱਤ, ਤੇਰਾ ਡੈਡੀ ਨਹੀਂ ਦਿੰਦਾ, ਉਹ ਕਿੱਥੇ ਗਏ ਹੋਏ ਨੇ?
ਡੈਡੀ ਤਾਂ ਕਹਿੰਦੇ ਸੀਗੇ ਕਿ ਮੈਂ ਤੇਰੇ ਨਾਨਕੇ ਜਾ ਕੇ ਆਉਣਾ ਆ, ਮਿਲਣ ਨੂੰ ਜੀ ਕਰਦਾ ਆ, ਬਸ ਕਹਿ ਕੇ ਸਹੁਰੀ ਚਲੇ ਗਏ ਆਪਣੇ। ਨਿੱਕੀ, ਤਾਈ ਹੁਣਾਂ ਲਈ ਦੁੱਧ ਗਰਮ ਕਰਕੇ ਲੈ ਕੇ ਆਈ।
ਨਾ ਨਾ ਪੁੱਤ, ਦੁੱਧ ਦੀ ਕੋਈ ਲੋੜ ਨਹੀਂ ਹੈਗੀ। ਪੁੱਤ ਅਸੀਂ ਤਾਂ ਨਾ ਤੇਰੇ ਡੈਡੀ ਕੋਲੇ ਕੰਮ ਆਏ ਸੀਗੇ, ਤੈਨੂੰ ਪਤਾ ਹੀ ਹੈ ਮਾੜੇ ਮਾੜੇ ਨਾਲ ਕਿੰਨਾ ਕੁ ਵੇਲਾ ਹੋ ਜਾਂਦਾ, ਜਾ ਕੇ ਰੋਟੀ ਟੁੱਕ ਦਾ ਵੀ ਕਰਨਾ ਹੈਗਾ।
ਲੈ ਤਾਈ, ਤੂੰ ਕਿਹੜਾ ਰੋਜ਼-ਰੋਜ਼ ਆਉਣੀ ਆ, ਮਸਾਂ ਤਾਂ ਤੁਸੀਂ ਗੇੜਾ ਮਾਰਿਆ ਇੱਧਰ। ਕੋਈ ਗੱਲ ਨਹੀਂ, ਬਹਿ ਜਾਓ।
ਪੁੱਤ, ਅਸੀਂ ਤਾਂ ਤੇਰੇ ਡੈਡੀ ਕੋਲ ਨਾ ਕੁਲਦੀਪ ਦੇ ਰਿਸ਼ਤੇ ਦੀ ਗੱਲ ਕਰਨ ਆਏ ਸੀ, ਹੁਣ ਉਹੀ ਘਰੇ ਹੈ ਨਹੀਂ, ਹੁਣ ਗੱਲ ਦੱਸ ਕਿਹਦੇ ਨਾਲ ਕਰੀਏ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ, ਮੈਂ ਤਾਂ ਠੀਕ ਹਾਂ, ਤੂੰ ਕੁੜੇ ਹਾਲੇ ਤੱਕ ਇੱਥੇ ਐ? ਮੈਨੂੰ ਤਾਂ ਐ ਸੀ ਵੀ ਤੂੰ ਪਿੰਡ ਵਾਗੀ ਹੋਣੀ ਐ।
ਨਹੀਂ ਤਾਈ, ਇਹਨੇ ਤਾਂ ਇੱਕ ਦੋ ਦਿਨਾਂ ਤੱਕ ਚਲੀ ਜਾਣਾ ਸੀਗਾ। ਉਹ ਬਸ ਮੈਂ ਹੀ ਰੱਖ ਲਈ ਥੋੜੇ ਕੁ ਦਿਨ ਆਪਣੇ ਕੋਲ, ਮੇਰਾ ਵੀ ਜੀ ਲੱਗ ਜਾਂਦਾ ਹੈ ਘਰੇ, ਇਕੱਲੀ ਨਾਲੇ ਮੈਂ ਹੁੰਦੀ ਸੀਗੀ।
ਹੋਰ ਰਲ ਮਿਲ ਕੇ ਇਹਨਾਂ ਦਾ ਚੱਲ ਦਿਨ ਲੰਘ ਜਾਂਦਾ ਗਾ ਹਨਾ।
ਹਾਂਜੀ।
ਹਾਂ ਚੱਲ ਪੁੱਤ, ਆਹ ਤਾਂ ਵਧੀਆ, ਰਲ ਮਿਲ ਕੇ ਨਾਲੇ ਤੁਹਾਡਾ ਟਾਈਮ ਪਾਸ ਹੋ ਜਾਂਦਾ, ਨਾਲੇ ਕੰਮ ਵਧੀਆ ਛੇਤੀ ਬਣ ਜਾਂਦੇ ਹੋਣੇ, ਹੈਨਾ?
ਹਾਂਜੀ।
ਹਾਂਜੀ ਮਾਸੀ, ਤੁਸੀਂ ਸਹੀ ਕਹਿ ਰਹੇ ਹੋ। ਮੇਰਾ ਤਾਂ ਇੱਥੇ ਆ ਕੇ ਜਮਾਂ ਜੀ ਲੱਗ ਜਾਂਦਾ, ਪਿੰਡ ਤਾਂ ਮੇਰਾ ਜੀ ਹੀ ਨਹੀਂ ਲੱਗਦਾ ਹੈਗਾ। ਇੱਥੇ ਤਾਂ ਮੇਰਾ ਜਾਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ।
ਚੱਲ ਉਹ ਤਾਂ ਹੈਗਾ ਗਾ, ਫਰਕ ਤਾਂ ਹੁੰਦਾ ਹੀ ਆ, ਨਾਲੇ ਇੱਕੋ ਜਿਹੀਆਂ ਹੈਗੀਆਂ ਗੀਆਂ, ਦਿਲ ਲੱਗਿਆ ਰਹਿੰਦਾ ਐਵੇਂ, ਨਾਲੇ ਇਹਦਾ ਟਾਈਮ ਪਾਸ ਹੋ ਜੂ ਹਨਾ।
ਇਸੇ ਕਰਕੇ ਇਹ ਤਾਂ ਚੱਲੀ ਸੀਗੀ, ਇਸੇ ਕਰਕੇ ਇਹਨੂੰ ਮੈਂ ਜਾਣ ਨਹੀਂ ਦਿੱਤਾ ਹੈਗਾ।
ਅੱਛਾ, ਚੱਲ ਕੋਈ ਗੱਲ ਨਹੀਂ।
ਤਾਈ, ਤੂੰ ਇਹ ਦੱਸ, ਤੂੰ ਕਿਹੜੀ ਗੱਲ ਕਰਨ ਆਈ ਸੀਗੀ? ਤੂੰ ਹੋਰ ਹੀ ਗੱਲਾਂ ਲੈ ਕੇ ਬਹਿ ਗਈ।
ਹੋ ਪੁੱਤ, ਮੈਂ ਤਾਂ ਨਾ ਕੁਲਦੀਪ ਦਾ ਰਿਸ਼ਤਾ ਕਰਾਉਣ ਬਾਰੇ ਸੋਚਦੀ ਸੀ, ਮੈਂ ਕਿਹਾ ਚੱਲ ਗੱਲ ਕਰਕੇ ਦੇਖ ਲੈਂਦੇ ਆ, ਪਰ ਭਈ ਪਹਿਲਾਂ ਮੈਂ ਤੇਰਾ ਰਿਸ਼ਤਾ ਕਰਵਾਉਂਦੀ ਸੀ, ਉਹ ਤੇਰੇ ਡੈਡੀ ਨੇ ਐਨ ਮੌਕੇ ਤੇ ਆ ਕੇ ਜਵਾਬ ਦੇਤਾ। ਹੁਣ ਤਾਂ ਕਰਕੇ ਸੋਚਦੀ ਆ ਵੀ ਗੱਲ ਕਰਾਂ ਜਾਂ ਨਹੀਂ।
ਤਾਈ, ਇਹ ਤਾਂ ਬਹੁਤ ਵਧੀਆ ਗੱਲ ਹੈ ਜੇ ਤੁਸੀਂ ਰਿਸ਼ਤਾ ਕਰਾ ਰਹੇ ਹੋ। ਤੁਸੀਂ ਗੱਲ ਤੋਰੋ ਅੱਗੇ, ਡੈਡੀ ਨੂੰ ਮੈਂ ਆਪੇ ਮਨਾ ਲੂੰ।
ਕੋਈ ਨਾ ਪੁੱਤ, ਪਹਿਲਾਂ ਤੂੰ ਤੇਰੇ ਪਿਓ ਨਾਲ ਗੱਲ ਕਰ ਲੈ, ਹਾਂ, ਮੈਂ ਗੱਲ ਬਾਅਦ ਚੋਂ ਤੋਰੂੰਗੀ।
ਲੈ ਮਾਂ, ਜਦੋਂ ਇਹ ਗੁਰਲੀਨ ਕਹੀ ਜਾਂਦੀ ਹੈਗੀ ਤਾਂ ਇਹ ਗੱਲ ਕਰ ਲੂਗੀ।
ਫੇਰ ਵੀ ਪੁੱਤ, ਗੱਲ ਤਾਂ ਪਹਿਲਾਂ ਵੀ ਕੀਤੀ ਸੀ, ਪਹਿਲਾਂ ਕਿੰਨੀ ਕੁ ਮੰਨ ਲਈ ਇਹਦੇ ਪਿਓ ਨੇ ਆਪਣੀ। ਲੈ ਕੁਲਦੀਪ ਵੀ ਆ ਗਿਆ।
ਉਹ ਬੱਲੇ ਉਹ ਬੱਲੇ, ਆ ਤਾਂ ਘਰ 'ਚ ਰੌਣਕਾਂ ਲੱਗ ਰਹੀਆਂ ਨਾ। ਲੈ ਤਾਈ ਹੋਰੀ ਆ ਰਹੇ ਨੇਗੇ। ਤਾਈ, ਅੱਜ ਤਾਂ ਘਰੇ ਆਏ ਰੌਣਕਾਂ ਲੱਗ ਰਹੀਆਂ ਜਿਹੜੀ ਕਈ ਮਹੀਨੇ ਪਹਿਲਾਂ ਲੱਗੀਆਂ ਸੀਗੀਆਂ।
ਵੇ ਤੈਨੂੰ ਇਹ ਯਾਦ ਕਰੀ ਜਾਂਦੇ ਸੀ, ਸੱਚੀ ਤੇਰੀ ਤਾਂ ਉਮਰੇ ਲੰਮੀ ਐ। ਆ ਜਾ ਬਹਿ ਜਾ।
ਉਹ ਕਾਹਨੂੰ ਤਾਈ ਯਾਦ ਕਰਦੀ ਆ, ਮੈਨੂੰ ਤਾਂ ਐ ਲੱਗਦਾ ਜਿਵੇਂ ਮੇਰੀਆਂ ਚੁਗਲੀਆਂ ਕਰਦੇ ਹੋਵੋ।
ਨਹੀਂ ਨਹੀਂ ਵੀਰੇ, ਚੁਗਲੀਆਂ ਕਾਹਨੂੰ ਕਰਦੇ ਸੀ, ਅਸੀਂ ਤਾਂ ਤੇਰੇ ਵਿਆਹ ਦੀ ਗੱਲ ਕਰਦੇ ਸੀ। ਹੁਣ ਮੇਰਾ ਵੀਰਾ ਵਿਆਹੁਣ ਵਾਲਾ ਹੋ ਗਿਆ।
ਉਹ ਅੱਛਾ ਭੈਣੇ, ਘਰ 'ਚ ਮੇਰੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਹਨੇ ਵਿਆਹ ਕਰਾਉਣਾ ਉਹ ਤੋਂ ਪੁੱਛਿਆ ਤੁਸੀਂ?
ਲੈ ਨਾ ਤੈਨੂੰ ਕਾਹਦਾ ਪੁੱਛਣਾ, ਚੁੱਪ ਕਰਕੇ ਵਿਆਹ ਕਰਵਾ ਲੈ, ਇਹ ਅਸੀਂ ਹੁਕਮੇ ਦਿੰਨੇ ਆ ਹੁਣ ਤੈਨੂੰ।
ਉਹ ਤਾਈ, ਹਜੇ ਤਾਂ ਵਿਆਹ ਦਾ ਮੇਰਾ ਕੋਈ ਖਿਆਲ ਹੀ ਨਹੀਂ ਹੈਗਾ।
ਲੈ ਵੀਰੇ, ਐਂ ਕਿਵੇਂ, ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊਗਾ। ਅਸੀਂ ਵੀ ਚਾਅ ਲਾਡ ਪੂਰੇ ਕਰਨੇ ਨੇ ਆਪਦੀ ਭਾਬੀ ਨਾਲ, ਸਾਨੂੰ ਵੀ ਚਾਅ ਗਾ ਸਾਡਾ ਭਰਾ ਵਿਆਹਿਆ ਜਾਵੇ, ਅਸੀਂ ਆਪਦੇ ਸ਼ੌਂਕ ਪੂਰੇ ਕਰੀਏ ਤੇਰੇ ਵਿਆਹ ਦੇ ਵਿੱਚ।
ਉਹ ਕੋਈ ਨਾ ਭੈਣੇ, ਕਰ ਲਈ ਚਾਂਬ, ਹਜੇ ਤਾਂ ਉਮਰ ਵੀ ਕੀ ਆ ਮੇਰੀ।
ਕਿਹੋ ਜਿਹੀਆਂ ਗੱਲਾਂ ਕਰਦਾ ਵੀਰੇ, ਜੇ ਤੂੰ ਐਤਕੀਂ ਸਾਡੀ ਗੱਲ ਨਾ ਮੰਨੀ, ਅਸੀਂ ਤੈਨੂੰ ਕਦੇ ਨਹੀਂ ਬੁਲਾਉਣਾ।
ਓਹੋ, ਹੁਣ ਮੈਂ ਛੋਟੀ ਗੱਲ ਪਿੱਛੇ ਆਪਣੇ ਪਰਿਵਾਰ ਨੂੰ ਰੁਸਾਊਂਗਾ? ਜੇ ਤੁਸੀਂ ਕਹਿੰਦੇ ਹੋ ਮੈਂ ਕਰਾ ਲੈਣਾ ਵਿਆਹ।
ਲੈ ਵੀਰੇ, ਇਹ ਤਾਂ ਹੋਈ ਨਾ ਗੱਲ।
ਆਹ ਕੀਤੀ ਨਾ ਸਿਆਣੇ ਵਾਲੀ ਗੱਲ।
ਬਸ ਤਾਈ, ਹੁਣ ਬਾਪੂ ਮੰਨ ਜਾਵੇ। ਬਹੁਤ ਟਾਈਮ ਬਾਅਦ ਆਪਣੇ ਪਰਿਵਾਰ 'ਚ ਖੁਸ਼ੀਆਂ ਆਉਣ ਲੱਗੀਆਂ ਨੇ, ਬਸ ਕਿਸੇ ਦੀ ਮਾੜੀ ਨਜ਼ਰ ਨਾ ਲੱਗੇ।
ਪੁੱਤ, ਤੇਰੇ ਪਿਓ ਨੂੰ ਮਨਾਉਣ ਦੀ ਨਾ ਤੇਰੀ ਜ਼ਿੰਮੇਵਾਰੀ ਹੈ, ਤੂੰ ਮਨਾਣਾ ਤੇਰੇ ਪਿਓ ਨੂੰ, ਠੀਕ ਹੈ?